ਇੱਥੇ ਪਾਉਂਟਾ ਸਾਹਿਬ ਦੇ ਨੇੜੇ ਹੀ ਸਢੌਰਾ ਪਿੰਡ ਸੀ। ਪੀਰ ਬੁੱਧੂ ਸ਼ਾਹ ਮੁਸਲਮਾਨਾਂ ਦਾ ਵੱਡਾ ਪੀਰ, ਬੇਅੰਤ ਇਹਦੇ ਚੇਲੇ ਸਨ, ਬੜੀਆਂ ਰਿੱਧੀਆਂ ਸਿੱਧੀਆਂ, ਬੜੀਆਂ ਇਹਦੇ ਕੋਲ ਕਰਾਮਾਤਾਂ ਸਨ। ਜਿਹੜਾ ਬਚਨ ਕਰਦਾ ਸੀ ਮੂੰਹ ਤੋਂ ਪੂਰਾ ਹੋ ਜਾਂਦਾ ਸੀ। ਬੜੇ ਇਹਨੇ ਚਾਲੀਏ ਕੱਟੇ ਹੋਏ ਸਨ, ਪਰ ਅਜੇ ਹਉਮੈ ਦਾ ਨਿਵਾਰਣ ਨਹੀਂ ਸੀ ਹੋਇਆ। ਕਿਸੇ ਕਾਮਲ ਮੁਰਸ਼ਿਦ ਦੀ ਤਲਾਸ਼ ਦੇ ਵਿੱਚ ਸੀ, ਕੋਈ ਕਾਮਲ ਮੁਰਸ਼ਿਦ ਮਿਲ ਜਾਏ, ਮੇਰੀ ਹਉਮੈ ਮਿਟ ਜਾਏ, ਹਉਮੈ ਖਤਮ ਹੋ ਜਾਏ। ਇਹਨੂੰ ਪਤਾ ਲੱਗਾ ਕਿ ਇੱਥੇ ਨੇੜੇ ਹੀ ਪਾਉਂਟਾ ਸਾਹਿਬ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਿਰਪਾ ਕਰ ਰਹੇ ਨੇ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਸੋਭਾ ਕੰਨਾਂ ਦੇ ਨਾਲ ਸੁਣੀ, ਆਪਣੇ ਮੁਰੀਦਾਂ ਨੂੰ ਆਪਣਾ ਪਲੰਘ ਚੁਕਾਇਆ, ਪਲੰਘ ਤੇ ਸਵਾਰ ਹੋ ਕੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਦਰਬਾਰ ਦੇ ਵਿੱਚ ਆਉਂਦਾ ਹੈ। ਜਿਸ ਤਰ੍ਹਾਂ ਆ ਦਰਬਾਰ ਲੱਗਿਆ ਹੋਇਆ ਸਤਿਗੁਰਾਂ ਦਾ, ਇਸ ਤਰ੍ਹਾਂ ਹੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਰਬਾਰ ਦੇ ਵਿੱਚ ਸੋਭਾ ਪਾ ਰਹੇ ਸਨ। ਅਜੇ ਦੂਰੋਂ ਹੀ ਪੀਰ ਬੁੱਧੂ ਸ਼ਾਹ ਨੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਦੀਦਾਰ ਕੀਤਾ, ਇਹਨੂੰ ਝਲਕਾਰਾ ਪਿਆ, ਸਿਜਦਾ ਮੱਕੇ ਨੂੰ ਕਰਾਂ ਜਾਂ ਤੇਰੇ ਵੱਲੇ, ਤੇਰੇ ਨੂਰ ਤੋਂ ਮੱਕਾ ਜੁਦਾ ਹੀ ਨਹੀਂ, ਤੂੰ ਹੈ ਖੁਦ ਖੁਦਾ, ਤੇਰੇ ਤੋਂ ਬਿਨਾਂ ਹੋਰ ਕੋਈ ਖੁਦਾ ਹੀ ਨਹੀਂ। ਪੀਰ ਬੁੱਧੂ ਸ਼ਾਹ ਦੀਦਾਰ ਕਰਦਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਐਉਂ ਕਰਕੇ, ਉਹ ਤੇਰੇ ਨੈਣਾਂ ਵਿੱਚ ਨਾਮ ਦੀ ਖੁਮਾਰੀ, ਤੇਰੇ ਨੈਣਾਂ ਵਿੱਚ ਨਾਮ ਦੀ ਖੁਮਾਰੀ, ਤੇ ਮੁਖੜੇ ਤੇ ਨੂਰ ਢਲਕੇ, ਹਾਂ ਮੁਖੜੇ ਤੇ ਨੂਰ ਢਲਕੇ, ਤੇਰੇ ਨੈਣਾਂ ਵਿੱਚ ਨਾਮ ਦੀ ਖੁਮਾਰੀ, ਤੇਰੇ ਨੈਣਾਂ ਵਿੱਚ ਨਾਮ ਦੀ ਖੁਮਾਰੀ, ਤੇ ਮੁਖੜੇ ਤੇ ਨੂਰ ਢਲਕੇ, ਹਾਂ ਮੁਖੜੇ ਤੇ ਨੂਰ ਢਲਕੇ, ਤੇਰੇ ਨੈਣਾਂ ਵਿੱਚ ਨਾਮ ਦੀ ਖੁਮਾਰੀ, ਤੇਰੇ ਨੈਣਾਂ ਵਿੱਚ ਨਾਮ ਦੀ ਖੁਮਾਰੀ, ਤੇ ਮੁਖੜੇ ਤੇ ਨੂਰ ਢਲਕੇ। ਉਹ ਬੇੜਾ ਉਸ ਦਾ ਕਦੇ ਵੀ ਨਾ ਡੋਲੇ, ਬੇੜਾ ਉਸ ਦਾ ਕਦੇ ਵੀ ਨਾ ਡੋਲੇ। ਬੇੜਾ ਉਸ ਦਾ ਕਦੇ ਵੀ ਨਾ ਡੋਲੇ, ਬੇੜਾ ਉਸ ਦਾ ਕਦੇ ਵੀ ਨਾ ਡੋਲੇ। ਬੇੜਾ ਉਸ ਦਾ ਕਦੇ ਵੀ ਨਾ ਡੋਲੇ, ਸਹਾਰਾ ਜਿਹਨੂੰ ਤੇਰੇ ਨਾਮ ਦਾ, ਸਹਾਰਾ ਜਿਹਨੂੰ ਤੇਰੇ ਨਾਮ ਦਾ, ਤੇਰੇ ਨੈਣਾਂ ਵਿੱਚ ਨਾਮ ਦੀ ਖੁਮਾਰੀ, ਤੇਰੇ ਨੈਣਾਂ ਵਿੱਚ ਨਾਮ ਦੀ ਖੁਮਾਰੀ, ਤੇ ਮੁਖੜੇ ਤੇ ਨੂਰ ਢਲਕੇ, ਹਾਂ ਮੁਖੜੇ ਤੇ ਨੂਰ ਢਲਕੇ, ਤੇਰੇ ਉਹ ਇੱਕ ਪਲ ਜੋ ਤੇਰੇ ਦਰ ਆਇਆ, ਇੱਕ ਪਲ ਜੋ ਤੇਰੇ ਦਰ ਆਇਆ। ਇੱਕ ਪਲ ਜੋ ਤੇਰੇ ਦਰ ਆਇਆ, ਇੱਕ ਪਲ ਜੋ ਤੇਰੇ ਦਰ ਆਇਆ। ਇੱਕ ਪਲ ਜੋ ਤੇਰੇ ਦਰ ਆਇਆ, ਉਹ ਜ਼ਿੰਦਗੀ ਦਾ ਸੁੱਖ ਲੈ ਗਿਆ। ਹਾਂ, ਜ਼ਿੰਦਗੀ ਦਾ ਸੁੱਖ ਲੈ ਗਿਆ। ਤੇਰੇ ਨੈਣਾਂ ਵਿੱਚ ਨਾਮ ਦੀ ਖੁਮਾਰੀ, ਤੇਰੇ ਨੈਣਾਂ ਵਿੱਚ ਨਾਮ ਦੀ ਖੁਮਾਰੀ, ਤੇ ਮੁਖੜੇ ਤੇ ਨੂਰ ਢਲਕੇ, ਹਾਂ, ਮੁਖੜੇ ਤੇ ਨੂਰ ਢਲਕੇ, ਤੇਰੇ ਪੀਰ ਬੁੱਧੂ ਸ਼ਾਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਦੂਰੋਂ ਦਰਸ਼ਨ ਕਰਦਾ ਹੈ, ਦਰਬਾਰ ਦੇ ਵਿੱਚ ਆਇਆ, ਤੁਰਿਆ ਜਾਂਦਾ ਹੈ। ਮਨ ਦੇ ਵਿੱਚ ਉਹ ਜਿਹੜੀ ਹਉਮੈ ਸੀ ਨਾ ਕਿ ਮੇਰੇ ਇੰਨੇ ਚੇਲੇ ਨੇ, ਮੈਂ ਇੰਨਾ ਵੱਡਾ ਪੀਰ, ਮਨ ਦੇ ਵਿੱਚ ਹਉਮੈ ਦਾ ਕੰਡਾ ਜਿਹੜਾ ਸੀ ਉਹਨੇ ਤੰਗ ਕੀਤਾ ਕਿ ਇਹ ਮੇਰੇ ਮੁਰੀਦ ਕੀ ਆਖਣਗੇ ਕਿ ਸਾਡਾ ਪੀਰ ਹੀ ਇੱਕ ਹਿੰਦੂ ਦੇ ਪੈਰੀਂ ਪਈ ਜਾਂਦਾ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਦਰਬਾਰ ਦੇ ਵਿੱਚ ਜਾ ਕੇ ਸਤਿਗੁਰਾਂ ਨੂੰ ਮੱਥਾ ਨਹੀਂ ਟੇਕਿਆ। ਸਤਿਗੁਰਾਂ ਨੇ ਪਹਿਚਾਨ ਲਿਆ। ਸਤਿਗੁਰੂ ਸੱਚੇ ਪਾਤਸ਼ਾਹ ਘਟ ਘਟ ਕੇ ਅੰਤਰ ਕੀ ਜਾਣਤ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਵੇਖ ਲਿਆ ਕਿ ਇਹਦੇ ਅੰਦਰ ਅਜੇ ਹਉਮੈ ਦਾ ਕੰਡਾ ਹੈ। ਪੀਰ ਬੁੱਧੂ ਸ਼ਾਹ ਨੇ ਆਪਣਾ ਦਸਤ ਪੰਜਾ ਅੱਗੇ ਕੀਤਾ ਤੇ ਸੱਚੇ ਪਾਤਸ਼ਾਹ ਵੀ ਆਪਣਾ ਪੋਲਾ ਜਿਹਾ ਹੱਥ ਜਿਹੜਾ ਸੀ ਹਸਤ ਕਮਲ ਅੱਗੇ ਕਰ ਦਿੱਤਾ। ਪੀਰ ਬੁੱਧੂ ਸ਼ਾਹ ਨੇੜੇ ਬੈਠ ਗਿਆ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਨਾਲ ਵਿਚਾਰ ਕਰਨ ਲੱਗ ਪਿਆ ਕਿ ਵੇਖਾਂ ਤੇ ਸਹੀ ਇਹਨਾਂ ਦੀ ਬਿਰਤੀ ਕਿੰਨੀ ਕੁ ਉੱਚੀ ਹੈ। ਪੀਰ ਬੁੱਧੂ ਸ਼ਾਹ ਨੇ ਸਵਾਲ ਕੀਤਾ, ਸੱਚੇ ਪਾਤਸ਼ਾਹ, ਖੁਦਾ ਨੂੰ ਤੁਸੀਂ ਕਿਸ ਤਰ੍ਹਾਂ ਮਿਲਦੇ ਹੋ? ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਚਨ ਕੀਤਾ, ਪੀਰ, ਖੁਦਾ ਨੂੰ ਮਿਲਣਾ ਤੇ ਇਸ ਤਰ੍ਹਾਂ ਜਿਸ ਤਰ੍ਹਾਂ ਦਿਨ ਤੇ ਰਾਤ ਦਾ ਮੇਲ। ਹੁਣ ਪੀਰ ਬੁੱਧੂ ਸ਼ਾਹ ਦੇ ਇਹ ਗੱਲ ਖਾਨਿਓਂ ਨਿਕਲ ਗਈ, ਸਿਰ ਦੇ ਉੱਤੋਂ ਲੰਘ ਗਈ, ਸਮਝ ਨਾ ਆਈ ਕਿ ਰਾਤ ਤੇ ਦਿਨ ਦਾ ਮੇਲ ਕਿਵੇਂ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਬੇਨਤੀ ਕਰਦਾ ਹੈ, ਗਰੀਬ ਨਵਾਜ, ਤੁਸੀਂ ਕਹਿੰਦੇ ਹੋ ਖੁਦਾ ਨੂੰ ਮਿਲਣਾ ਇਸ ਤਰ੍ਹਾਂ ਜਿਸ ਤਰ੍ਹਾਂ ਰਾਤ ਤੇ ਦਿਨ ਦਾ ਮੇਲ, ਤੇ ਰਾਤ ਤੇ ਦਿਨ ਤਾਂ ਮੇਲ ਕਦੇ ਹੁੰਦਾ ਹੀ ਨਹੀਂ। ਜਦੋਂ ਰਾਤ ਹੁੰਦੀ ਉਦੋਂ ਦਿਨ ਨਹੀਂ ਹੁੰਦਾ, ਜਦੋਂ ਦਿਨ ਹੁੰਦਾ, ਸੂਰਜ ਚੜ੍ਹ ਜਾਂਦਾ, ਉਦੋਂ ਰਾਤ ਨਹੀਂ ਹੋਇਆ ਕਰਦੀ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਚਨ ਕੀਤਾ, ਪੀਰ ਜੀ, ਮੈਂ ਵੀ ਇਹੋ ਹੀ ਗੱਲ ਕਹਿ ਰਿਹਾ, ਜਿੱਥੇ ਰਾਤ ਹੁੰਦੀ, ਜਿੱਥੇ ਮੈਂ ਹੁੰਦੀ, ਉੱਥੇ ਤੂੰ ਨਹੀਂ ਹੋਇਆ ਕਰਦਾ।
ਜਿੱਥੇ ਹੰਕਾਰ, ਜਿੱਥੇ ਮੈਂ, ਜਿੱਥੇ ਹਉਮੈ ਹੋਇਆ ਕਰਦੀ, ਉੱਥੇ ਨਾਮ ਨਹੀਂ ਹੋਇਆ ਕਰਦਾ, ਤੇ ਜਿੱਥੇ ਨਾਮ ਹੋਇਆ ਕਰਦਾ, ਉੱਥੇ ਮੈਂ ਨਹੀਂ ਹੋਇਆ ਕਰਦੀ। ਹਉਮੈ ਦਾ ਤੇ ਮੈਂ ਦਾ ਤੇ ਨਾਮ ਦਾ ਵਿਰੋਧ ਆ ਆਪੋ ਦੇ ਵਿੱਚ। ਪਾਤਸ਼ਾਹ gurbani ਵਿੱਚ ਲਿਖਦੇ ਨੇ, ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇੱਕ ਥਾਏ। ਉਹ ਦੋਵੇਂ ਇੱਕ ਥਾਂ ਤੇ ਨਹੀਂ ਰਹਿ ਸਕਦੇ ਇਕੱਠੇ, ਜਾਂ ਤੇ ਨਾਮ ਹੋਵੇਗਾ ਜਾਂ ਹਉਮੈ ਹੋਵੇਗੀ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜਦੋਂ ਇਹ ਬਚਨ ਕੀਤਾ ਤੇ ਪੀਰ ਬੁੱਧੂ ਸ਼ਾਹ ਗੱਲ ਸਮਝ ਆ ਗਈ, ਢਹਿ ਕੇ ਚਰਨਾਂ ਤੇ ਡਿੱਗ ਪਿਆ। ਗਰੀਬ ਨਵਾਜ, ਮੈਂ ਬੜੇ ਚਾਲੀਏ ਕੱਟੇ ਨੇ, ਬੜੇ ਛਿਲੇ ਕੱਟੇ ਨੇ, ਬੜੀ ਕਠੋਰ ਬੰਦਗੀ ਕੀਤੀ ਹੈ, ਪਰ ਮੇਰੀ ਹਉਮੈ ਦਾ ਨਿਵਾਰਨ ਨਹੀਂ ਹੋ ਰਿਹਾ। ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭੁਯੰਗਮ ਸਾਧੇ। ਪੰਚ ਜਨਾ ਸਿਉ ਸੰਗ ਨਾ ਛੁਟਕਿਓ, ਅਧਿਕ ਅਹੰਗ ਬੁੱਧ ਬਾਧੇ। ਪਿਆਰੇ, ਇਨ ਬਿਧ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾ। ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੈ ਬੁੱਧ ਵਿਵੇਕਾ। ਸੱਚੇ ਪਾਤਸ਼ਾਹ, ਮੈਂ ਤੇਰੀ ਸ਼ਰਨ ਦੇ ਵਿੱਚ ਆ ਗਿਆ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਚਨ ਕੀਤਾ, ਪੀਰ ਬੁੱਧੂ ਸ਼ਾਹ, ਤੂੰ ਸਾਡੀ ਸ਼ਰਨ ਦੇ ਵਿੱਚ ਤੇ ਆ ਗਿਆ, ਪਰ ਕੂੜੀ ਹਉਮੈ ਵੀ ਨਾਲ ਹੀ ਲੈ ਕੇ ਆ ਗਿਆ ਕਿ ਮੈਂ ਇੰਨਾ ਵੱਡਾ ਪੀਰ, ਮੇਰੇ ਇੰਨੇ ਚੇਲੇ, ਇਹ ਹਉਮੈ ਛੱਡ ਦੇ। ਗਰੀਬ ਨਵਾਜ, ਮੈਂ ਕੀ ਕਰਾਂ? ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਚਨ ਕੀਤਾ, ਸਾਰੀ ਸੰਗ ਲਾਹ ਕੇ ਨੱਚਣਾ ਸ਼ੁਰੂ ਕਰ ਦੇ। ਉਸ ਵੇਲੇ ਪੀਰ ਬੁੱਧੂ ਸ਼ਾਹ ਵੇਖੋ, ਮੁਸਲਮਾਨਾਂ ਦਾ ਵੱਡਾ ਪੀਰ ਜਿਹਦੇ ਇੰਨੇ ਚੇਲੇ ਸਨ, ਭਰੇ ਦਰਬਾਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਸਾਹਮਣੇ ਨੱਚਦਾ ਹੈ, ਦੀਵਾਨਾ ਤੇ ਮਸਤਾਨਾ ਹੋਇਆ ਹੋਇਆ ਹੈ। ਉਹ ਦੀਵਾਨੇ ਤੇ ਮਸਤਾਨੇ ਹੋ ਜਾਂਦੇ ਨੇ ਲੋਕ ਸਤਿਗੁਰਾਂ ਦੇ ਦਰ ਤੇ ਜਾ ਕੇ ਇਉਂ ਕਰਕੇ। ਉਹ ਜੀ ਜੋ ਗਿਆ ਸਤਿਗੁਰ ਦੇ ਦਰ ਤੇ, ਉਹ ਦੀਵਾਨਾ ਹੋ ਗਿਆ। ਜੋ ਗਿਆ ਸਤਿਗੁਰ ਦੇ ਦਰ ਤੇ, ਉਹ ਦੀਵਾਨਾ ਹੋ ਗਿਆ। ਜੋ ਗਿਆ ਸਤਿਗੁਰ ਦੇ ਦਰ ਤੇ। ਹਾਂ, ਉਹ ਦੀਵਾਨਾ ਹੋ ਗਿਆ, ਜੋ ਗਿਆ ਸਤਿਗੁਰ ਦੇ ਦਰ ਤੇ, ਉਹ ਦੀਵਾਨਾ ਹੋ ਗਿਆ, ਜੋ ਗਿਆ ਸਤਿਗੁਰ ਕੇ ਦਰ ਤੇ। ਉਹ ਦੀਵਾਨਾ ਹੋ ਗਿਆ, ਉਹ ਦੀਵਾਨਾ ਹੋ ਗਿਆ। ਉਹ ਦੀਵਾਨਾ ਹੋ ਗਿਆ, ਉਹ ਦੀਵਾਨਾ ਹੋ ਗਿਆ। ਜੋ ਗਿਆ ਸਤਿਗੁਰ ਕੇ ਦਰ ਤੇ, ਉਹ ਦੀਵਾਨਾ ਹੋ ਗਿਆ।
ਜੋ ਗਿਆ ਸਤਿਗੁਰ ਕੇ ਦਰ ਤੇ ਉਹ ਦੀਵਾਨਾ ਹੋ ਗਿਆ, ਜੋ ਗਿਆ ਸਤਿਗੁਰ ਕੇ ਦਰ ਤੇ। ਪੀਰ ਬੁੱਧੂ ਸ਼ਾਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਦੀਵਾਨਾ ਬਣ ਗਿਆ।